ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੰਨਣ ਸਿੰਘ ਜੋਧਪੁਰੀ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੋ ਹਰਕਤ ਨਰਾਇਣ ਸਿੰਘ ਚੌੜੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਸਜ਼ਾ ਦੇ ਮੁਤਾਬਕ ਆਪਣੀ ਸੇਵਾ ਨਿਭਾਉਂਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜੇ ਦੀ ਜੋ ਲੋਕ ਹਮਾਇਤ ਕਰ ਰਹੇ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਇਹ ਉਹ ਲੋਕ ਨੇ ਜਿਹੜੇ ਪੰਜਾਬ ਦਾ ਨੁਕਸਾਨ ਕਰਨ ਵਾਲੇ ਨੇ, ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੀ ਨਸਲਕੁਸ਼ੀ ਕਰਨ ਦੇ ਵਿੱਚ ਅਹਿਮ ਰੋਲ ਅਦਾ ਇਹਨਾਂ ਲੋਕਾਂ ਨੇ ਕੀਤਾ। ਮੈਂ ਚਰਨ ਸਿੰਘ ਜੋਧਪੁਰੀ, ਮੈਂ ਵੀ ਜੋਧਪੁਰ ਜੇਲ੍ਹ ਕੱਟੀ ਔਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੇਰੇ ਨਾਲ ਦੇ ਕਈ ਜਿਹੜੇ ਸਿੰਘ ਚੜ੍ਹਦੀ ਕਲਾ ਵਾਲੇ ਜਿਹੜੇ 1984 ਵਿੱਚ ਅੰਦਰ ਸ਼ਹੀਦ ਵੀ ਹੋਏ ਨੇ। ਇੱਕ ਭਰਾ ਸ਼ਹੀਦ ਹੋ ਗਿਆ, ਇੱਕ ਜੋਧਪੁਰ ਜੇਲ੍ਹ ਕੱਟ ਆਇਆ। ਔਰ ਉਹਨਾਂ ਲੋਕਾਂ ਦੇ ਚੁੱਲ੍ਹਿਆਂ ਤੇ ਘਾਹ ਉੱਗ ਗਏ ਆ, ਕਿਸੇ ਨੇ ਬਾਤ ਨਹੀਂ ਜਥੇਬੰਦੀ ਨੇ ਪੁੱਛੀ। ਉਦੋਂ ਦਲ ਖਾਲਸਾ ਵੀ ਅੱਜ ਬਿਆਨ ਦੇਣ ਡਿਆ ਕਿ ਜਿਹਨੇ ਪੱਗ ਲਾਹੀ ਆ ਜੀ ਨਰਾਇਣ ਸਿੰਘ ਚੌੜੇ ਦੀ, ਖਾਲਸਾ ਪੰਥ ਵੇਖ ਲੂਗਾ, ਨਜਿੱਠ ਲੂਗਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਪੰਜ ਸੱਤ ਜਿਹੜੇ ਲੋਕ ਨੇ, ਇਹ ਪੰਥ ਨੇ ਤੇ ਦੂਜੇ ਪੰਥ ਨਹੀਂ? ਇਹ ਕਿਹੜੇ ਪੰਥ ਨੇ? ਇਹ ਵੀ ਦੱਸਣ। ਇਹ ਪੰਥ ਨਹੀਂ ਆ, ਇਹ ਲੋਕ ਅੱਤਵਾਦੀ ਨੇ, ਇਹ ਹਿੰਦੁਸਤਾਨ ਦੇ ਟੁਕੜੇ ਕਰਨ ਵਾਲੇ ਨੇ, ਇਹ ਲੋਕਾਂ ਦੇ ਜਵਾਨ ਪੁੱਤ ਮਰਵਾਉਣ ਵਾਲੇ ਨੇ, ਇਹ ਲੋਕਾਂ ਨੂੰ ਉਕਸਾ ਕੇ ਇਹ ਜਿਹੜੇ ਲੋਕ ਨੇ, ਲੋਕਾਂ ਨੂੰ ਦੇ ਨੌਜਵਾਨ ਪੀੜ੍ਹੀ ਨੂੰ ਗਲਤ ਪਾਸੇ ਲਿਆਉਣ ਵਾਲੇ ਲੋਕ ਇਹ ਲੋਕ ਨੇ। ਅੱਜ ਹਰਿਮੰਦਰ ਸਾਹਿਬ ਤੇ ਅਟੈਕ ਹੋਏ ਨੂੰ 40 ਸਾਲ ਹੋ ਗਏ ਨੇ ਔਰ ਉਸ ਸਮੇਂ ਦੇ ਵਿੱਚ ਲੋਕਾਂ ਦੇ ਜਿਸ ਤਰ੍ਹਾਂ ਬੱਚੇ ਚੁੱਕ ਚੁੱਕ ਕੇ ਪੁਲਿਸ ਨੇ ਮਾਰੇ ਆ ਔਰ ਨਸਲਕੁਸ਼ੀ ਹੋਈ ਆ, ਉਹ ਫਿਰ ਇਹ ਲੋਕ ਕਰਵਾਉਣਾ ਚਾਹੁੰਦੇ ਦੁਬਾਰਾ ਕਿ ਅਸੀਂ ਉਹ ਪੰਜਾਬ ਦੇ ਵਿੱਚ ਮਾਹੌਲ ਲਿਆਈਏ। ਤੇ ਇਹ ਜਿਹੜੇ ਹੁਣ ਜਿਹੜੀ ਨਵੀਂ ਪਨੀਰੀ ਉੱਠੀ ਆ, ਇਹਨਾਂ ਨੂੰ ਵੀ ਇਹ ਅੱਗ ਦੇ ਵਿੱਚ ਝੋਂਕਦੀ ਹੈ ਤੇ ਇਹ ਵੀ ਮਰ ਜਾਣ। ਔਰ ਮੈਨੂੰ ਬੜੀ ਹੈਰਾਨਗੀ ਦੀ ਗੱਲ ਆ, ਆਹ ਜਿਹੜੀ ਬੀਬੀ ਅੱਜ ਨਰਾਇਣ ਸਿੰਘ ਚੌੜੇ ਦੀ ਪੇਸ਼ੀ ਤੇ ਡੱਬਾ ਲੈ ਕੇ ਗਈ ਆ, ਕਹਿੰਦੇ ਸੁਖਬੀਰ ਬਾਦਲ ਨੇ ਆਹ ਕਰ ਦਿੱਤਾ, ਹਰਸਿਮਰਤ ਕੌਰ ਬੀਬਾ ਨੇ ਮਜੀਠੀਏ ਤੇ ਆਰੋਪ ਲਾਉਣ ਡਈ ਆ, ਇਹ ਬਿਲਕੁਲ ਗਲਤ ਨੇ। ਮੈਂ ਤੁਹਾਨੂੰ ਦੱਸਾਂ ਕਿ ਸਾਡੇ ਜਿਹੜੇ ਜੋਧਪੁਰੀ ਸਿੰਘ ਨੇ, ਕੁਛ ਬੰਦੇ ਛੱਡ ਕੇ ਕੁਛ, ਤੇ ਬਾਕੀਆਂ ਦੇ ਘਰਾਂ ਦੇ ਤੇ ਘਾਹ ਉੱਗ ਗਏ, ਕਿਸੇ ਨੇ ਬਾਤ ਨਹੀਂ ਪੁੱਛੀ। ਦਲ ਖਾਲਸੇ ਕੋਲ ਖੁਦ ਮੈਂ ਗਿਆ ਸੀ, ਦਲ ਖਾਲਸੇ ਦਾ ਮੁਖੀ ਸੀ ਜਦੋਂ ਮੈਂ ਨਵਾਂ ਨਵਾਂ ਛੁੱਟ ਕੇ ਆਇਆ। ਇਹਨਾਂ ਨੂੰ, ਦਲ ਖਾਲਸੇ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਕੰਵਲਪਾਲ ਸਿੰਘ ਨੂੰ, ਕਿ ਮੈਂ ਤੁਹਾਡੇ ਕੋਲ ਆਇਆ ਸੀ, ਤੁਸੀਂ ਮੇਰੀ ਮਦਦ ਕੀਤੀ?
ਸਿਮਰਨਜੀਤ ਸਿੰਘ ਮਾਨ ਕੋਲ ਮੈਂ ਗਿਆ ਸੀ, ਉਹਨਾਂ ਨੇ ਕੋਈ ਮੇਰੀ ਮਦਦ ਕੀਤੀ? ਜੇ ਸਾਡੀ ਬਾਂਹ ਫੜੀ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੜੀ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫੜੀ ਆ। ਔਰ ਮੈਂ ਇਹਨਾਂ ਦੇ ਉੱਤੇ ਸਖਤ ਤੋਂ ਸਖਤ, ਜਿਹੜੇ ਲੋਕ ਅੱਜ ਨਰਾਇਣ ਸਿੰਘ ਚੋੜੇ ਦੇ ਹੱਕ ਵਿੱਚ ਖੜ੍ਹੇ ਨੇ, ਉਹ ਹਾਂ ਦਾ ਨਾਅਰਾ ਮਾਰਦੇ ਆ ਔਰ ਕਹਿੰਦੇ ਕਿ ਚੋੜੇ ਨੇ ਜੋ ਕੀਤਾ ਚੰਗਾ ਕੀਤਾ, ਉਹਨਾਂ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਮੇਰੀ ਪੰਜਾਬ ਸਰਕਾਰ ਨੂੰ ਅਪੀਲ ਵਾ, ਜੇ ਨਾ ਕਾਰਵਾਈ ਇਹਨਾਂ ਤੇ ਕੀਤੀ, ਇਹ ਪੰਜਾਬ ਦਾ ਮਾਹੌਲ ਫਿਰ ਖਰਾਬ ਕਰਨਗੇ। ਤੇ ਜਿਹੜੀ ਨੌਜਵਾਨੀ ਹੁਣ ਆ ਰਹੀ ਆ, ਹੁਣ ਜਿਹੜੀ ਸਮਾਜ ਦੇ ਵਿੱਚ ਵਿਚਰ ਰਹੀ ਆ, ਇਹਨੂੰ ਖਤਮ ਕਰਾਉਣ ਵਿੱਚ ਇਹ ਅਹਿਮ ਰੋਲ ਅਦਾ ਕਰਨਗੇ। ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੇ ਹਮੇਸ਼ਾ ਹੀ ਜਿਹੜੇ ਜੋਧਪੁਰੀਏ, ਜਿਹੜੇ ਮੇਰੇ ਵਰਗੇ ਮਾੜੇ ਸੀ, ਘਰੋਂ ਮਾੜੇ ਸੀ, ਉਹਨਾਂ ਦੀ ਬਾਂਹ ਫੜੀ ਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਆ, ਭਾਈ ਮੋਹਕਮ ਸਿੰਘ ਨੂੰ, ਗੁਰਦੀਪ ਸਿੰਘ ਬਠਿੰਡੇ ਨੂੰ, ਅਮਰੀਕ ਸਿੰਘ ਅਜਨਾਲਾ ਨੂੰ, ਜਰਨੈਲ ਸਿੰਘ ਜਖੀਰੇ ਨੂੰ ਤੇ ਸਤਨਾਮ ਸਿੰਘ ਮਨਾਵਾ ਨੂੰ ਤੇ ਦਲ ਖਾਲਸੇ ਨੂੰ ਤੇ ਉਹ ਬੀਬੀ ਨੂੰ। ਗੁਰਦਾਸਪੁਰ ਦੇ ਵਿੱਚ ਪਿੰਡ ਵਾ ਫੂਲਕਾ, ਉੱਥੇ ਬੜੀ ਚੜ੍ਹਦੀ ਕਲਾ ਵਾਲਾ ਸਿੰਘ ਭਗਵੰਤ ਸਿੰਘ ਜੋਧਪੁਰੀ, ਸੁਪੁੱਤਰ ਆਤਮਾ ਸਿੰਘ, ਉਹ ਵਿਚਾਰਾ ਤਰਲੇ ਲੈਂਦਾ ਰਿਹਾ, ਕਿਸੇ ਨੇ ਉਹਦੀ ਮਦਦ ਨਹੀਂ ਕੀਤੀ। ਉਹਦੀ ਘਰ ਦੀ ਦਵਾਈ ਖਾਣੋਂ ਮਰ ਗਈ, ਕਿਸੇ ਜਥੇਬੰਦੀ ਨੇ 1 ਰੁਪਏ ਦੀ ਮਦਦ ਨਹੀਂ ਕੀਤੀ ਔਰ ਸਾਰਾ ਫੰਡ ਬਾਹਰੋਂ ਵਿਦੇਸ਼ਾਂ ਤੋਂ ਲਿਆ ਕੇ ਇਹਨਾਂ ਲੋਕਾਂ ਨੇ ਖਾਧਾ। ਜੇ ਅੱਜ ਫਿਰ ਉਹ ਆਪਣੀ ਉਹ ਸਿਆਸਤ ਨੂੰ ਭਖਾਉਣਾ ਚਾਹੁੰਦੇ ਨੇ, ਫਿਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਜੇ ਇਹ ਪੰਥਕ ਹੁੰਦੇ, ਜੇ ਇਹਨਾਂ ਨੂੰ ਪੰਜਾਬ ਦਾ ਦਰਦ ਹੁੰਦਾ, ਜੇ ਇਹਨਾਂ ਦੇ ਪੱਲੇ ਕੁਛ ਹੁੰਦਾ, ਤੇ ਇਹ ਜਦੋਂ ਬਾਦਲ ਸਾਹਿਬ ਨੇ ਬਾਈਕਾਟ ਕੀਤਾ ਸੀ ਜਿਮਨੀ ਚੋਣਾਂ ਦਾ, ਵਿੱਚ ਕੈਂਡੀਡੇਟ ਖੜ੍ਹਾ ਕਰਦੇ, ਆਪਣੇ ਕੈਂਡੀਡੇਟ ਨੂੰ ਜਿਤਾਉਂਦੇ ਤੇ ਸਾਬਤ ਕਰਦੇ ਕਿ ਅਸੀਂ ਅਕਾਲੀ ਦਲ ਤੋਂ ਬਗੈਰ ਵੀ ਪੰਜਾਬ ਦੀ ਵਾਗਡੋਰ ਸਾਂਭਣ ਦੀ ਸਮਰੱਥਾ ਰੱਖਦੇ ਹਾਂ। ਉਹ ਇਹਨਾਂ ਦੇ ਵਿੱਚ ਹੈ ਨਹੀਂ, ਇਹ ਖਲੋਤੇ ਨਹੀਂ। ਸੁਖਰਾਜ ਸਿੰਘ ਜਿਹੜਾ ਖਲੋਤਾ ਸੀ, ਸ਼ਹੀਦ ਦਾ ਮੁੰਡਾ, ਉਹਨੂੰ ਸਿਰਫ 700 ਵੋਟ ਪਈ ਆ। ਤੁਹਾਨੂੰ ਸ਼ਰਮ 'ਚ ਮਰ ਜਾਣਾ ਚਾਹੀਦਾ। ਉੱਥੇ ਕੋਈ ਐਮਐਲਏ ਨਹੀਂ ਗਿਆ, ਕੋਈ ਗਰਮ ਖਿਆਲੀਆ ਨਹੀਂ ਗਿਆ, ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ। ਉਹ 700 ਵੋਟ ਤੇ ਕੌਂਸਲਰ ਨੂੰ ਪੈ ਜਾਂਦੀ ਹੈ। ਔਰ ਉਹ ਇੱਕ ਐਮਐਲਏ ਦੀ ਇਲੈਕਸ਼ਨ ਤੇ ਲੜਿਆ, ਇੱਕ ਸ਼ਹੀਦ ਦਾ ਸਪੁੱਤਰ ਸੀ, ਕਿੰਨੀਆਂ ਵੋਟਾਂ ਪਈਆਂ ਉੱਥੇ? ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਖੜ੍ਹਾ ਕੀਤਾ, ਕਿੰਨੀਆਂ ਵੋਟਾਂ ਪਈਆਂ?
ਔਰ ਜਿਹੜੇ ਵਿਰੋਧੀ ਰੌਲਾ ਪਾਉਂਦੇ ਸੀ, ਆਪਣਾ ਕੈਂਡੀਡੇਟ ਖੜ੍ਹਾ ਕਰ ਲੈਂਦੇ। ਮਜ਼ਾ ਤੇ ਤਾਂ ਸੀ, ਇਹ ਪੰਜਾਬ ਦੇ ਹਮਦਰਦੀ ਤਾਂ ਬਣਦੇ ਸੀ। ਜੇ ਇਹਨਾਂ ਦੇ ਪੱਲੇ ਕੱਖ ਹੁੰਦਾ ਤੇ ਆਪਣਾ ਕੈਂਡੀਡੇਟ ਖੜ੍ਹਾ ਕਰਦੇ ਤੇ ਜਿਤਾ ਲੈਂਦੇ ਤੇ ਸਾਬਤ ਕਰ ਦਿੰਦੇ ਕਿ ਅਸੀਂ ਵੀ ਕੁਝ ਕਰਨ ਜੋਗੇ ਹੈਗੇ ਆਂ। ਸਿਰਫ ਇਹਨਾਂ ਲੋਕਾਂ ਨੂੰ ਹੀ ਪਤਾ ਕਿ ਜੇ ਪੰਜਾਬ ਦੀ ਵਾਗਡੋਰ ਸਾਂਭ ਸਕਦਾ ਤੇ ਉਹ ਸੁਖਬੀਰ ਸਿੰਘ ਬਾਦਲ। ਜੇ ਲੋਕ ਪਿਆਰ ਕਰਦੇ ਤੇ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਦੇ, ਲੋਕ ਸੁਖਬੀਰ ਸਿੰਘ ਬਾਦਲ ਦੇ ਨਾਲ ਚੱਟਾਨ ਵਾਂਗ ਖੜ੍ਹੇ ਆ। ਇਸ ਕਰਕੇ ਇਹ ਲੋਕਾਂ ਨੇ ਨਿਸ਼ਾਨਾ ਹੀ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਔਰ ਉਹਦੇ ਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕਰਦੇ। ਮੈਂ ਉਹਨਾਂ ਲੋਕਾਂ ਦੀ ਨਿਖੇਧੀ ਕਰਦਾ ਔਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਸਾਰਿਆਂ ਲੋਕਾਂ ਤੇ ਦੇਸ਼ ਧਰੋਹੀ ਦਾ ਔਰ ਬਣਦਾ ਜਿਹੜਾ ਇਹਨਾਂ ਤੇ ਪਰਚਾ ਇਹਨਾਂ ਤੇ ਦਰਜ ਕੀਤਾ ਜਾਏ ਔਰ ਇਹਨਾਂ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਸਾਡੇ ਘਰਾਂ ਦੇ ਘਰ ਨਹੀਂ ਹੈਗੇ, ਮਕਾਨ ਤੱਕ ਨਹੀਂ ਹੈ ਮੇਰਾ। ਮੇਰੇ ਕੋਲ ਹੋਰ ਵੀ ਚੜ੍ਹਦੀ ਕਲਾ ਵਾਲੇ ਸਿੰਘ ਮੇਰੇ ਸੰਪਰਕ ਦੇ ਵਿੱਚ ਵੀ ਹੈਗੇ ਆ। ਤੇ ਜਿਹੜੇ ਅੱਜ ਦਰ ਦਰ ਦੀਆਂ ਠੋਕਰਾਂ ਖਾਣ ਡਏ, ਉਦੋਂ ਇਹ ਜਥੇਬੰਦੀਆਂ ਕਿੱਥੇ ਗਈਆਂ ਸੀ? ਇਸ ਕਰਕੇ ਮੈਂ ਚੰਨਣ ਸਿੰਘ ਜੋਧਪੁਰੀ ਉਹਨਾਂ ਲੋਕਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ। ਔਰ ਦਲ ਖਾਲਸੇ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਤੁਸੀਂ ਘੁਮਾ ਫਿਰਾ ਕੇ ਕਹਿੰਦੇ ਹੋ, ਕਦੀ ਅਕਾਲ ਤਖਤ ਸਾਹਿਬ ਨੂੰ ਕਹਿੰਦੇ ਹੋ, ਕਦੀ ਕਹਿੰਦੇ ਇਹ ਅਕਾਲ ਤਖਤ ਸਾਹਿਬ ਨੂੰ ਹਦਾਇਤ ਨਹੀਂ ਹੈ, ਉਹ ਬੰਦੇ ਨੂੰ ਹਦਾਇਤ ਆ ਜਿਹਨੇ ਨਰਾਇਣ ਸਿੰਘ ਚੋੜੇ ਦੀ ਪੱਗ ਲਾਹਤੀ। ਮੈਂ ਦਲ ਖਾਲਸਾ ਨੂੰ ਗੱਲ ਕਹਿਣਾ ਚਾਹੁੰਦਾ, ਜੇ ਨਰਾਇਣ ਸਿੰਘ ਚੋੜੇ ਦੀ ਤੁਹਾਨੂੰ ਪੱਗ ਦਿੱਤੀ ਤੇ ਬੜੀਆਂ ਜਣਿਆਂ ਦੀਆਂ ਪੱਗਾਂ ਲੱਥੀਆਂ, ਉਹ ਤੁਹਾਨੂੰ ਪੱਗਾਂ ਨਹੀਂ ਵਿਖੀਆਂ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਮਾਹੌਲ ਖਰਾਬ ਹੋਣ ਤੋਂ ਬਚਾਉਣ ਲਈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਇਹਨਾਂ ਲੋਕਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਪੰਥ ਤੁਸੀਂ ਨਹੀਂ ਜੇ, ਪੰਥ ਤੁਹਾਡੇ ਚੰਦ ਬੰਦੇ ਨਹੀਂ ਜੇ। ਜੇ ਤੁਸੀਂ ਗੋਲੀਆਂ ਜਿਹੜੀਆਂ ਚਲਵਾ ਰਹੇ ਜੇ, ਹਮਲੇ ਕਰਵਾ ਰਹੇ ਆ, ਇਹਦਾ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਜਾ ਸਕਦਾ ਜੇ। ਅਸੀਂ ਸੁਖਬੀਰ ਸਿੰਘ ਬਾਦਲ ਵਾਸਤੇ ਅਸੀਂ ਕੁਛ ਵੀ ਕਰ ਸਕਦੇ, ਕੁਛ ਵੀ ਕਰਨ ਨੂੰ ਮੈਂ ਤਿਆਰ ਜੇ। ਇਹ ਐਸ ਵੀਡੀਓ ਰਾਹੀਂ ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਤੇ ਇਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਉਹ ਲੋਕ ਜੇ, ਉਹ ਜੋਕਾਂ ਨੇ ਤੁਸੀਂ, ਜਿਹੜੇ ਬਾਹਰੋਂ ਲਿਆ ਲਿਆ ਕੇ ਪੰਜਾਬ ਦੇ ਜਿਹੜੇ ਗਰੀਬ ਪਰਿਵਾਰਾਂ ਦੇ ਜਿਹੜੇ ਨੌਜਵਾਨ ਮੁੰਡੇ, ਉਹਨਾਂ ਦਾ ਕਤਲ ਕਰਵਾਇਆ ਜੇ, ਤੁਸੀਂ ਕਤਲ ਕਰਵਾਉਂਦੇ ਜੇ, ਇਹੋ ਜਿਹਾ ਮਾਹੌਲ ਸਿਰਜਦੇ ਜੇ। ਮੈਨੂੰ ਬੜਾ ਦੁੱਖ ਹੋਇਆ ਉਹ ਬੀਬੀ ਤੇ ਵੀ ਜਿਹੜੀ ਜਾ ਕੇ ਉਹ ਜਦੋਂ ਚੋੜੇ ਦੇ ਹੱਕ ਵਿੱਚ ਜਾ ਕੇ ਇਹਨਾਂ ਹਾ ਦਾ ਨਾਅਰਾ ਕੋਰਟ ਦੇ ਵਿੱਚ ਮਾਰਿਆ। ਔਰ ਮੈਂ ਉਹ ਬੀਬੀ ਨੂੰ ਪੁੱਛਣਾ ਚਾਹੁੰਦਾ ਕਿ ਇੰਨੇ ਚਿਰ ਦੀ ਸੁੱਤੀ ਸਾਂ?
ਔਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਐਡੇ ਨਾਈਸ ਤੇ ਚੰਗੇ ਬੰਦੇ ਨੇ, ਜੇ ਉਹ ਮੇਰੀ ਮਦਦ ਨਾ ਕਰਦੇ ਤੇ ਅਸੀਂ ਦਰ ਦਰ ਦੀਆਂ ਠੋਕਰਾਂ ਖਾਣੀਆਂ ਸੀ। ਇਹ ਗੱਲ ਮੈਂ ਤੁਹਾਨੂੰ ਦੱਸ ਦਵਾਂ। ਅੱਜ ਜੀਨੇ ਆਂ, ਅੱਜ ਪ੍ਰਸ਼ਾਦਾ ਛਕਦੇ ਆਂ ਤੇ ਸਿਰਫ ਬਾਦਲ ਪਰਿਵਾਰ ਦਾ ਸਦਕਾ। ਮੈਂ ਤੁਹਾਨੂੰ ਸਪਸ਼ਟ ਕਹਿਣਾ ਚਾਹੁੰਦਾ ਤੇ ਅਸੀਂ ਕੁਝ ਵੀ ਕਰ ਸਕਦੇ ਬਾਦਲ ਸਾਹਿਬ ਦੇ ਵਾਸਤੇ। ਜੇ ਕੋਈ ਬਾਦਲ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਜਾਂ ਉਹਨਾਂ ਦੀ ਹਮਾਇਤ ਕਰਦਾ, ਜਿਹੜੇ ਹਮਲਾ ਕਰਦੇ ਉਹਨਾਂ ਦੀ ਹਮਾਇਤ ਕਰਦੇ ਆ, ਉਹਨਾਂ ਦੇ ਬਰਖਲਾਫ ਵੀ ਅਸੀਂ ਜਿਹੜੀ ਬਣਦੀ ਕਾਰਵਾਈ ਕਰਾਉਣ ਦੇ ਵਿੱਚ ਕੋਈ ਢਿੱਲ ਨਹੀਂ ਛੱਡਾਂਗੇ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਫਿਰ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਕਿ ਜੇ ਆਹ ਜਿਹੜੇ ਮੋਹਕਮ ਸਿੰਘ ਹੋਣਾਂ ਨੇ ਜਥੇਬੰਦੀ ਬਣਾਈ ਆ, ਆਹ ਜਖੀਰੇ ਵਰਗੇ ਹੋਏ, ਬਠਿੰਡੇ ਵਰਗੇ, ਯਾਰ ਆਪਣਾ ਕੈਂਡੀਡੇਟ ਖੜ੍ਹੇ ਕਰਦੇ ਨਾ। ਆਹ ਜਿਹੜੀ ਚਾਰ ਇਲੈਕਸ਼ਨਾਂ ਲੰਘੀਆਂ ਵਾ, ਜੇ ਦਮ ਵਾ ਤੁਹਾਡੇ ਪੱਟਾਂ ਦੇ ਵਿੱਚ, ਲੱਤਾਂ ਭਾਰ ਝੱਲਦੀਆਂ, ਕੈਂਡੀਡੇਟ ਖੜ੍ਹਾ ਕਰਦੇ ਔਰ ਉਹਨੂੰ ਜਿਤਾਉਂਦੇ, ਜਿਤਾ ਕੇ ਲਿਆਉਂਦੇ ਤੇ ਫਿਰ ਆਣ ਕੇ ਕਹਿੰਦੇ ਕਿ ਅਸੀਂ ਬਾਦਲ ਸਾਹਿਬ ਦੇ ਅਕਾਲੀ ਦਲ ਤੋਂ ਇਲਾਵਾ ਵੀ ਅਸੀਂ ਪੰਜਾਬ 'ਚ ਆਪਣੀ ਜਿੱਤ ਹਾਸਲ ਕਰ ਸਕਦੇ, ਲੋਕ ਸਾਡੇ ਨਾਲ ਆ। ਔਰ ਮੈਂ ਅਕਾਲੀ ਦਲ ਦੀ ਕੋਰ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਅੱਜ ਕਰਦਾ ਵਾਂ ਕਿ ਇਹਨਾਂ ਨੇ ਬਾਈਕਾਟ ਕੀਤਾ, ਬਹੁਤ ਵਧੀਆ ਕੰਮ ਕੀਤਾ। ਇਹਨਾਂ ਵਿਰੋਧੀਆਂ ਦੇ ਚਿਹਰੇ ਨੰਗੇ ਕਰ ਦਿੱਤੇ ਕਿ ਇਹਨਾਂ ਦੇ ਨਾਲ ਪੰਜਾਬ ਦੀ ਜਨਤਾ ਹੈ ਹੀ ਨਹੀਂ, ਇਹਨਾਂ ਨੂੰ ਮੂੰਹ ਲਾਉਂਦੀ ਨਹੀਂ, ਇਹਨਾਂ ਨੂੰ ਵੇਖ ਕੇ ਪਸੰਦ ਨਹੀਂ ਕਰਦੀ। ਇਹ ਚੰਦ ਬੰਦੇ ਨੇ ਜਿਹੜੇ ਬਾਹਰੋਂ ਫੰਡਿੰਗ ਲਿਆ ਕੇ ਔਰ ਅਸਲੇ ਲੈ ਕੇ, ਪਿਸਤੌਲ ਲੈ ਕੇ ਲੋਕਾਂ ਨੂੰ ਡਰਾ ਧਮਕਾ ਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ ਔਰ ਆਪਣਾ ਦਬਦਬਾ ਬਣਾਉਣਾ ਚਾਹੁੰਦੇ ਆ। ਔਰ ਸਰਕਾਰ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਔਰ ਇਹਨਾਂ ਨੂੰ ਚੁੱਕ ਕੇ ਅੰਦਰ ਬੰਦ ਕਰ ਦੇਣਾ ਚਾਹੀਦਾ। ਔਰ ਨਰਾਇਣ ਸਿੰਘ ਚੋੜੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਭਾਰਤ ਨੂੰ, ਇਹ ਪੰਜਾਬ ਨੂੰ ਔਰ ਸਿੱਖੀ ਦਾ ਘਾਣ ਕਰਨ ਦੇ ਵਿੱਚ ਇਹ ਅਹਿਮ ਰੋਲ ਅਦਾ ਕਰਨ ਵਾਲੇ ਬੰਦੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਤੇ ਭਾਰਤ ਲਈ ਖਤਰਾ ਸਾਬਤ ਹੋਣਗੇ। ਇਸ ਲਈ ਇਹਨਾਂ ਨੂੰ ਹੁਣੇ ਹੀ ਟਾਈਮ ਸਿਰ ਨੱਥ ਪਾਉਣ ਦੀ ਬਹੁਤ ਵੱਡੀ ਜ਼ਰੂਰਤ ਵਾ ਔਰ ਲੋੜ ਵਾ। ਇਸ ਸਬੰਧ ਦੇ ਵਿੱਚ ਮੈਂ ਪੰਜਾਬ ਸਰਕਾਰ ਨੂੰ ਤੇ ਐਸਐਸਪੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਜਲਦੀ ਇੱਕ ਲੈਟਰ ਲਿਖਾਂਗਾ ਕਿ ਇਹਨਾਂ ਲੋਕਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾਏ। ਔਰ ਅਸੀਂ ਬਾਦਲ ਸਾਹਿਬ ਦੇ ਨਾਲ ਹਾਂ ਤੇ ਹਮੇਸ਼ਾ ਰਵਾਂਗੇ। ਤੇ ਜਿਹੜੇ ਆਹ ਲੁਕ ਲੁਕ ਕੇ ਅਚਨਚੇਤ ਆਣ ਕੇ ਹਮਲੇ ਕਰਦੇ ਆ, ਇਹਨਾਂ ਨੂੰ ਚੇਤਾਵਨੀ ਹੈ ਕਿ ਜੇ ਤੁਸੀਂ ਹਮਲੇ ਹੀ ਕਰਨੇ ਆ, ਕੋਈ ਕਾਰਵਾਈ ਕਰਨੀ ਹੈ ਤੇ ਡਟ ਕੇ ਕਹਿ ਕੇ, ਸੂਰਮੇ ਦਾ ਕੰਮ ਆ ਕਿ ਕਹਿ ਕੇ ਮਾਰਨਾ ਕਿ ਆਓ, ਤੇ ਅਸੀਂ ਵੀ ਮੂੰਹ ਤੋੜਵਾਂ ਜਵਾਬ ਦੇਣ ਨੂੰ ਤਿਆਰ ਬਰ ਤਿਆਰ ਵਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।